ਸੁਖਪਾਲ ਸਿੰਘ ਖਹਿਰਾ ਨੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਹੱਕ ਦੇ ਵਿੱਚ ਸਟੈਂਡ ਕੀ ਲਿਆ, ਇੱਕ ਬਿਆਨ ਕੀ ਲਿਆ, ਜਿੱਥੇ ਵਿਰੋਧੀਆਂ ਨੇ ਇਸ ਬਿਆਨ ਨੂੰ ਤੋੜ ਮਰੋੜ ਕੇ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਵਰਤਿਆ ਤੇ ਦੂਜੇ ਪਾਸੇ ਉਹਨਾਂ ਦੀ ਆਪਣੀ ਪਾਰਟੀ ਦੇ ਕੁਝ ਆਪੂ ਪੰਜਾਬ ਹਿਤੈਸ਼ੀ ਬਣੇ ਲੀਡਰ, ਵੱਡੇ ਦਿੱਗਜ ਪਖੰਡੀ ਲੀਡਰ ਜਿਹੜੇ ਆ ਪੰਜਾਬ ਹਿਤੈਸ਼ੀ, ਉਹ ਵੀ ਇਸ ਬਿਆਨ ਤੋਂ ਖਹਿੜਾ ਛੁਡਾਉਂਦੇ ਨਜ਼ਰ ਆਏ। ਦਰਅਸਲ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਪਿਛਲੇ ਦਿਨੀ, ਜਿੱਥੇ ਉਹਨਾਂ ਨੇ ਸ਼ਬਦ ਵਰਤਿਆ ਗੈਰ ਪੰਜਾਬੀ। ਉਹਨਾਂ ਨੇ ਕਿਹਾ ਕਿ ਇੱਕ ਗੈਰ ਪੰਜਾਬੀ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ ਆ ਰਹੇ ਨੇ, ਉਹ ਇੱਥੇ ਆ ਕੇ ਪੰਜਾਬ ਦੀਆਂ ਨੌਕਰੀਆਂ ਲੈ ਰਹੇ ਨੇ ਸਰਕਾਰੀ ਔਰ ਇੱਥੇ ਆ ਕੇ ਵਸ ਰਹੇ ਨੇ। ਸਾਡੇ ਪੰਜਾਬੀ ਬਾਹਰਲੇ ਮੁਲਕਾਂ ਦੇ ਵਿੱਚ ਜਾਈ ਜਾਂਦੇ ਆ ਔਰ ਇੱਥੇ ਜਿਸ ਤਰੀਕੇ ਦੇ ਨਾਲ ਬਾਹਰਲੇ ਗੈਰ ਪੰਜਾਬੀਆਂ ਦੀ ਇੱਥੇ ਆਮਦ ਹੋ ਰਹੀ ਹੈ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਸਿੱਖ ਜਾਂ ਪੰਜਾਬੀ ਜਿਹੜੇ ਪੰਜਾਬ ਦੇ ਵਿੱਚ ਹੀ ਘੱਟ ਗਿਣਤੀ ਦੇ ਵਿੱਚ ਰਹਿ ਜਾਵਾਂਗੇ ਔਰ ਇੱਥੇ ਸਾਰੀਆਂ ਸਰਕਾਰੀਆਂ ਨੌਕਰੀਆਂ ਤੇ ਗੈਰ ਪੰਜਾਬੀਆਂ ਦਾ ਜਿਹੜਾ ਉਹ ਕਬਜ਼ਾ ਹੋ ਜਾਊਗਾ। ਉਹਨਾਂ ਨੇ ਕਿਹਾ ਕਿ ਚਾਹੀਦਾ ਇਹ ਹੈ ਕਿ ਇੱਕ ਇਹੋ ਜਿਹੀ ਪਾਲਿਸੀ, ਇੱਕ ਇਹੋ ਜਿਹਾ ਕ੍ਰਾਈਟੇਰੀਆ ਬਣਾਇਆ ਜਾਵੇ ਜਿਸ ਨੂੰ ਪਾਰ ਕਰਨ ਉਪਰੰਤ ਹੀ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਵੋਟ ਬਣਾਉਣ ਦਾ ਅਧਿਕਾਰ ਹੋਵੇ ਤੇ ਨੌਕਰੀ ਲੈਣ ਦਾ ਅਧਿਕਾਰ ਹੋਵੇ। ਤੇ ਉਹਨਾਂ ਨੇ ਕਿਹਾ ਤਾਂ ਜੋ ਅਸੀਂ ਪੰਜਾਬੀ ਘੱਟ ਗਿਣਤੀਆਂ ਦੇ ਵਿੱਚ ਨਾ ਆ ਸਕੀਏ। ਤਾਂ ਉਹਨਾਂ ਨੇ ਕਿਹਾ ਕਿ ਜੇ ਅਸੀਂ ਪੰਜਾਬੀ ਜਾ ਕੇ ਉੱਤਰਾਖੰਡ, ਹਿਮਾਚਲ, ਰਾਜਸਥਾਨ, ਗੁਜਰਾਤ ਦੇ ਵਿੱਚ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ, ਉੱਥੇ ਨੌਕਰੀਆਂ ਨਹੀਂ ਲੈ ਸਕਦੇ, ਉੱਥੇ ਕੋਈ ਹੋਰ ਸੁੱਖ ਸਹੂਲਤਾਂ ਨਹੀਂ ਲੈ ਸਕਦੇ, ਤਾਂ ਫਿਰ ਪੰਜਾਬੀਆਂ ਦੇ ਪੈਸੇ ਤੇ ਗੈਰ ਪੰਜਾਬੀ ਇੱਥੇ ਸੁੱਖ ਸਹੂਲਤਾਂ ਜਾਂ ਫਿਰ ਕਿਵੇਂ ਉਹਨਾਂ ਦੀਆਂ ਨੌਕਰੀਆਂ ਤੇ ਜਾਂ ਫਿਰ ਹੱਕਾਂ ਤੇ ਕਿਵੇਂ ਡਾਕਾ ਮਾਰ ਸਕਦੇ ਆ। ਸਾਨੂੰ ਸਾਡੇ ਪੰਜਾਬੀਆਂ ਦੇ ਹੱਕਾਂ ਨੂੰ ਬਚਾਉਣ ਦੀ ਲੋੜ ਹੈ। ਇਹ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਗੱਲ ਕਹੀ ਹੈ। ਇੱਥੋਂ ਤੱਕ ਇਹ ਗੱਲ ਠੀਕ ਨਜ਼ਰ ਆਉਂਦੀ ਹੈ। ਪਰ ਅੱਜ ਕੱਲ੍ਹ ਤੁਹਾਨੂੰ ਸਾਡੇ ਮੀਡੀਆ ਦਾ ਪਤਾ ਹੀ ਹੈ ਕਿ ਟੁਕੜਬੋਚ ਮੀਡੀਆ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਕੁਝ ਟੁਕੜਿਆਂ ਦੇ ਵਾਸਤੇ ਪੰਜਾਬ ਦੇ ਹੱਕਾਂ ਨੂੰ ਜਿਹੜਾ ਉਹ ਵੇਚ ਰਿਹਾ ਤੇ ਕੁਝ ਛਿੱਲੜਾਂ ਦੇ ਵਾਸਤੇ ਕਿਵੇਂ ਪੰਜਾਬ ਦੇ ਨਾਲ ਖਿਲਵਾੜ ਕਰ ਰਿਹਾ, ਕੁਝ ਹੱਥਾਂ ਦੇ ਵਿੱਚ ਵਿਕ ਕੇ। ਕੁਝ ਮੀਡੀਆ ਨੇ ਗੈਰ ਪੰਜਾਬੀ ਸ਼ਬਦ ਦੀ ਥਾਂ ਤੇ ਯੂਪੀ ਬਿਹਾਰ ਸ਼ਬਦ ਜਿਹੜਾ ਉਹ ਵਰਤ ਦਿੱਤਾ, ਜਿੱਥੇ ਯੂਪੀ ਬਿਹਾਰ ਸ਼ਬਦ ਵਰਤਣ ਤੋਂ ਬਾਅਦ ਜਿਹੜਾ ਹੈਗਾ ਇਹ ਲੜਾਈ ਜਿਹੜੀ ਹੈ ਉਹ ਹੱਕਾਂ ਦੀ ਨਹੀਂ ਰਹਿ ਗਈ, ਸਗੋਂ ਯੂਪੀ ਬਿਹਾਰ ਵਰਸਸ ਪੰਜਾਬ ਦੀ ਜਿਹੜੀ ਉਹ ਲੜਾਈ ਬਣਾ ਦਿੱਤੀ, ਜਦ ਕਿ ਇਹੋ ਜਿਹੀ ਗੱਲ ਹੈ ਕੋਈ ਨਹੀਂ। ਉੱਥੇ ਹੀ ਵਿਰੋਧੀ ਵੀ ਸਵਾਲ ਜਿਹੜੇ ਚੱਕਣੇ ਸ਼ੁਰੂ ਕਰ ਗਏ ਉਹਨਾਂ ਖਬਰਾਂ ਤੋਂ ਬਾਅਦ ਕਿ ਇਦਾਂ ਜੀ ਉਦਾਂ ਜੀ, ਬੜੀਆਂ ਗੱਲਾਂ ਜਿਹੜੀਆਂ ਵਿਰੋਧੀਆਂ ਨੇ ਕੀਤੀਆਂ। ਪਰ ਸਭ ਤੋਂ ਹੈਰਾਨੀ ਮੈਨੂੰ ਉਦੋਂ ਹੋਈ ਜਦੋਂ ਕਾਂਗਰਸ ਪਾਰਟੀ ਦੇ ਪੰਜਾਬ ਹਿਤੈਸ਼ੀ ਅਖਵਾਉਂਦੇ ਪਖੰਡੀ ਲੀਡਰ ਆਪਣੇ ਆਪ ਨੂੰ ਇਸ ਬਿਆਨਾਂ ਤੋਂ ਵੱਖ ਕਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਇਹ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਨਿੱਜੀ ਬਿਆਨ ਹੈ, ਇਹ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਨਿੱਜੀ ਬਿਆਨ ਹੈ। ਇਸ ਬਿਆਨ ਦੇ ਨਾਲ ਨਾ ਪੰਜਾਬ ਕਾਂਗਰਸ ਤੇ ਨਾ ਹੀ ਦੇਸ਼ ਦੀ ਕਾਂਗਰਸ ਉਹਨਾਂ ਦੇ ਨਾਲ ਸਹਿਮਤ ਨਹੀਂ। ਕਿਉਂ ਨਹੀਂ ਸਹਿਮਤ? ਕਿਉਂਕਿ ਉਹਨਾਂ ਦੀ ਯੂਪੀ ਬਿਹਾਰ ਦੇ ਵਿੱਚ ਵੋਟ ਟੁੱਟਦੀ ਹੈ, ਕਿਉਂਕਿ ਕੁਝ ਪੰਜਾਬ ਦੇ ਹਿੱਸੇ ਜਿੱਥੇ ਬਹੁਤੇ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਨੇ, ਉੱਥੇ ਉਹਨਾਂ ਦੀ ਵੋਟ ਟੁੱਟਦੀ ਹੈ। ਤੇ ਵੋਟਾਂ ਦੇ ਲਈ, ਚੰਦ ਵੋਟਾਂ ਦੇ ਲਈ, ਪੰਜਾਬ ਅਤੇ ਪੰਜਾਬੀਅਤ ਦੇ ਹੱਕਾਂ ਦੇ ਲਈ ਉਹਨਾਂ ਨੇ ਖੜਨਾ ਜ਼ਰੂਰੀ ਨਹੀਂ ਸਮਝਿਆ, ਉਹਨਾਂ ਨੇ ਭੱਜਣਾ ਜ਼ਰੂਰੀ ਸਮਝਿਆ, ਪੂਛਾਂ ਲੈ ਕੇ ਭੱਜਣਾ ਜ਼ਰੂਰੀ ਸਮਝਿਆ। ਹੁਣ ਇੱਥੇ ਅੱਗੇ ਵੀ ਅਸੀਂ ਪਹਿਲਾਂ ਗੱਲ ਕਰਦੇ ਆ ਰਹੇ ਹਾਂ ਕਿ ਕੋਈ ਵੀ ਨੈਸ਼ਨਲ ਪਾਰਟੀ ਹੈ, ਉਹ ਇਸ ਤਰੀਕੇ ਦੇ ਨਾਲ ਫਸ ਜਾਂਦੀ ਹੈ, ਸਾਡੇ ਸੂਬੇ ਜਾਂ ਦੂਜੇ ਸੂਬਿਆਂ ਦੇ ਹੱਕਾਂ ਨੂੰ ਲੈ ਕੇ ਇਸ ਤਰੀਕੇ ਨਾਲ ਫਸ ਜਾਂਦੀ ਹੈ, ਨਾ ਤਾਂ ਉਹ ਸਾਡੇ ਵਾਲੇ ਪਾਸੇ ਸਟੈਂਡ ਲੈ ਸਕਦੇ ਹੁੰਦੇ ਆ, ਨਾ ਉਹ ਦੂਜੇ ਪਾਸੇ ਸਟੈਂਡ ਲੈ ਸਕਦੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਵੋਟਾਂ ਪਿਆਰੀਆਂ ਹੁੰਦੀਆਂ, ਆਪਣੇ ਲੋਕਾਂ ਦੇ ਹੱਕ ਜਿਹੜੇ ਆ ਉਹ ਨਹੀਂ ਪਿਆਰੇ ਹੁੰਦੇ। ਇਹ ਜਿਹੜੀਆਂ ਗੱਲਾਂ ਜਿਹੜੀਆਂ ਉਹ ਹੈਗੀਆਂ ਨੇ। ਤਾਂ ਸਾਨੂੰ ਚਾਹੀਦੀ ਹੁੰਦੀ ਆ ਇੱਕ ਖੇਤਰੀ ਪਾਰਟੀ ਜਿਹੜੀ ਸਿਰਫ ਪੰਜਾਬ ਦੇ ਹੱਕਾਂ ਦੀ ਗੱਲ ਕਰੇ। ਹੁਣ ਜੇ ਪੰਜਾਬ ਕਾਂਗਰਸ ਦੇ ਲੀਡਰ ਜੇ ਪੰਜਾਬੀਅਤ ਦੇ ਹੱਕਾਂ ਦੀ ਗੱਲ ਨਹੀਂ ਕਰ ਸਕਦੇ, ਪੰਜਾਬੀ ਦੀ ਗੱਲ ਨਹੀਂ ਕਰ ਸਕਦੇ, ਪੰਜਾਬੀਆਂ ਦੀ ਗੱਲ ਨਹੀਂ ਕਰ ਸਕਦੇ, ਫਿਰ ਪੰਜਾਬੀ ਵੋਟ ਤੁਹਾਨੂੰ ਕਿਉਂ ਪਾਉਣ? ਕਿਉਂ ਪਾਉਣ ਤੁਹਾਨੂੰ ਵੋਟ ਪੰਜਾਬੀ, ਜੇ ਤੁਸੀਂ ਸਾਡੇ ਹੱਕਾਂ ਦੀ ਗੱਲ ਜਿਹੜੀ ਆ ਉਹ ਕਰ ਹੀ ਨਹੀਂ ਸਕਦੇ? ਮਤਲਬ ਹੈਰਾਨੀ ਵਾਲੀ ਗੱਲ ਹੈ ਕਿ ਜੇ ਅਸੀਂ ਹਿਮਾਚਲ ਦੇ ਵਿੱਚ ਜਾ ਕੇ ਸਾਡੇ ਪੰਜਾਬੀ, ਜੇ ਅਸੀਂ ਗੁਜਰਾਤ ਦੇ ਵਿੱਚ ਜਾ ਕੇ, ਜੇ ਅਸੀਂ ਉੱਤਰਾਖੰਡ ਦੇ ਵਿੱਚ ਜਾ ਕੇ, ਜੇ ਅਸੀਂ ਹੋਰ ਸੂਬਿਆਂ ਦੇ ਵਿੱਚ ਜਾ ਕੇ ਅਸੀਂ ਕੋਈ ਸੁੱਖ ਸਹੂਲਤ ਨਹੀਂ ਮਾਣ ਸਕਦੇ, ਉੱਥੇ ਨੌਕਰੀਆਂ ਨਹੀਂ ਲੈ ਸਕਦੇ, ਉੱਥੇ ਅਸੀਂ ਜ਼ਮੀਨਾਂ ਜਾਇਦਾਦਾਂ ਨਹੀਂ ਖਰੀਦ ਸਕਦੇ, ਤਾਂ ਫਿਰ ਸਾਡੇ ਵਾਲੇ ਪਾਸੇ ਅਸੀਂ ਕਿਉਂ ਨਹੀਂ ਕਾਨੂੰਨ ਬਣਾਉਂਦੇ ਜੀ? Bhagwant Maan ਨੂੰ ਜਿਹੜੀ ਇਹ ਗੱਲ ਦੱਸਣੀ ਚਾਹੀਦੀ ਆ। ਔਰ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਇਹ ਪ੍ਰਾਈਵੇਟ ਬਿੱਲ ਜਿਹੜਾ 2023 ਦੇ ਵਿੱਚ ਲਿਆਂਦਾ ਵਿਧਾਨ ਸਭਾ ਦੇ ਵਿੱਚ, ਉਦੋਂ ਨਾ ਤਾਂ ਇਹ ਵਿਰੋਧੀ ਬੋਲੇ, ਨਾ ਉਦੋਂ ਕਾਂਗਰਸ ਦੇ ਆਪਣੇ ਬੰਦੇ ਬੋਲੇ ਕਿ ਨਾ ਜੀ ਇਹ ਜਿਹੜਾ ਬਿੱਲ ਆਪਾਂ ਨਾ ਲਿਆਈਏ ਜਾਂ ਹੋਰ ਗੱਲਾਂ ਬਾਤਾਂ ਕੀਤੀਆਂ ਨਹੀਂ। ਅੱਜ ਵੋਟਾਂ ਟੁੱਟਦੀਆਂ ਨੇ, ਅੱਜ ਇਹਨਾਂ ਨੂੰ ਜਿਹੜੇ ਇਹ ਸਾਰੀਆਂ ਗੱਲਾਂ ਇਹ ਲੱਗਣ ਲੱਗ ਗਈਆਂ ਕਿ ਨਹੀਂ ਜੀ ਇਹ ਤਾਂ ਖਹਿਰੇ ਦਾ ਨਿੱਜੀ ਬਿਆਨ ਆ। ਦੇਖੋ, ਅਸੀਂ ਕਿਸੇ ਦੀ ਹਮਾਇਤ ਨਹੀਂ ਕਰਦੇ, ਨਾ ਅਸੀਂ ਨਿਰਪੱਖ ਹਾਂ, ਅਸੀਂ ਉਸ ਬੰਦੇ ਦਾ ਪੱਖ ਲਵਾਂਗੇ ਜਿਹੜਾ ਬੰਦਾ ਪੰਜਾਬ ਪੱਖੀ ਹੈ। ਤੇ ਇਹ ਗੱਲ ਸਾਨੂੰ ਵੀ ਪੰਜਾਬ ਪੱਖੀ ਲੱਗ ਰਹੀ ਹੈ ਕਿ ਜੇ ਅਸੀਂ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਨਹੀਂ ਕੁਝ ਸੁੱਖ ਸਹੂਲਤਾਂ ਲੈ ਸਕਦੇ, ਤਾਂ ਫਿਰ ਸਾਡੇ ਪੈਸੇ ਤੇ ਗੈਰ ਪੰਜਾਬੀ ਸੁੱਖ ਸਹੂਲਤਾਂ ਕਿਉਂ ਲੈਣ? ਹਾਲਾਂਕਿ ਸਾਡੇ ਭੈਣ ਭਰਾ ਨੇ, ਅਸੀਂ ਇੱਕੋ ਦੇਸ਼ ਦੇ ਵਾਸੀ ਹਾਂ, ਤਾਂ ਫਿਰ ਉਹਨਾਂ ਵਾਸਤੇ ਸਾਰਾ ਕਾਨੂੰਨ ਲਾਗੂ ਹੁੰਦਾ ਤੇ ਸਾਡੇ ਵਾਸਤੇ ਉਧਰਲੇ ਪਾਸੇ ਕਿਉਂ ਸੁੱਖ ਸਹੂਲਤਾਂ ਨਹੀਂ? ਇਹ ਵੀ ਗੱਲ ਜਿਹੜੀ ਆ ਸੋਚਣੀ ਚਾਹੀਦੀ ਹੈ। ਪ੍ਰਧਾਨ ਮੰਤਰੀ ਸਾਹਿਬ ਨੇ ਇਸ ਬਿਆਨ ਦੇ ਉੱਪਰ ਟਿੱਪਣੀ ਕਰ ਦਿੱਤੀ। ਕਿਉਂ ਕੀਤੀ ਪ੍ਰਧਾਨ ਮੰਤਰੀ ਸਾਹਿਬ ਨੇ ਇਸ ਬਿਆਨ ਤੇ ਟਿੱਪਣੀ? ਮਣੀਪੁਰ ਦੀ ਘਟਨਾ ਤੇ ਚੁੱਪ ਰਹਿੰਦੇ ਆ, ਹੋਰ ਬਹੁਤ ਸਾਰੀਆਂ ਅਹਿਮ ਘਟਨਾਵਾਂ ਤੇ ਪ੍ਰਧਾਨ ਮੰਤਰੀ ਚੁੱਪ ਰਹਿੰਦੇ ਆ, ਇਸ ਘਟਨਾ ਤੇ ਪ੍ਰਧਾਨ ਮੰਤਰੀ ਕਿਉਂ ਬੋਲੇ ਸੁਖਪਾਲ ਸਿੰਘ ਖਹਿਰੇ ਦੇ ਬਿਆਨ ਤੇ? ਇਸ ਕਰਕੇ ਕਿਉਂਕਿ ਯੂਪੀ ਬਿਹਾਰ ਦੇ ਵਿੱਚ ਉਹਨਾਂ ਨੂੰ ਵੋਟਾਂ ਦੀ ਮਦਦ ਮਿਲ ਰਹੀ ਸੀ। ਕਿਉਂ ਕਾਂਗਰਸ ਦੇ ਲੀਡਰ ਜਿਹੜੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਨਹੀਂ ਖੜੇ? ਕਿਉਂਕਿ ਕਾਂਗਰਸ ਦੇ ਲੀਡਰਾਂ ਦੀ ਯੂਪੀ ਬਿਹਾਰ ਦੇ ਵਿੱਚ ਔਰ ਜੇ ਮੈਂ ਗੱਲ ਕਰਾਂ ਲੁਧਿਆਣਾ, ਅੰਮ੍ਰਿਤਸਰ ਜਾਂ ਹੋਰ ਬਹੁਤ ਥਾਈਂ ਜਿਹੜੀ ਹੈ ਉਹ ਵੋਟ ਟੁੱਟ ਰਹੀ ਸੀ, ਇਸ ਕਰਕੇ ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਖੜਨਾ ਜ਼ਰੂਰੀ ਨਹੀਂ ਸਮਝਿਆ। ਹੁਣ ਲੋਕਾਂ ਨੂੰ ਇਹ ਸੋਚਣ ਦੀ ਲੋੜ ਹੈ ਕਿ ਅਸੀਂ ਉਹ ਲੋਕਾਂ ਨਾਲ ਖੜਨਾ ਹੈ ਜਿਹੜੇ ਲੋਕ ਸਾਡੇ ਨਾਲ ਖੜਦੇ ਆ ਜਾਂ ਜਿਹੜੇ ਲੋਕ ਪੂਛਾਂ ਲੈ ਕੇ ਸਿਰਫ ਵੋਟਾਂ ਟੁੱਟਦੀਆਂ ਦੇਖ ਕੇ ਸਾਡੇ ਹੱਕਾਂ ਨੂੰ ਛੱਡ ਕੇ ਭੱਜ ਜਾਂਦੇ ਆ। ਪ੍ਰਤਾਪ ਸਿੰਘ ਬਾਜਵਾ ਨੂੰ ਜਵਾਬ ਦੇਣਾ ਚਾਹੀਦਾ ਕਿ ਜੇ ਤੁਸੀਂ ਅੱਜ ਪੰਜਾਬ ਤੇ ਪੰਜਾਬੀ ਤੇ ਪੰਜਾਬੀਅਤ ਦੀ ਗੱਲ ਨਹੀਂ ਕਰ ਸਕਦੇ, ਤਾਂ ਫਿਰ ਪੰਜਾਬੀ ਤੁਹਾਨੂੰ ਵੋਟ ਪਾਉਣ ਕਿਉਂ? ਤੇ ਦੂਜੇ ਪਾਸੇ ਇਸ ਗੱਲ ਦਾ ਵੀ ਪ੍ਰਤਾਪ ਸਿੰਘ ਬਾਜਵਾ ਨੂੰ ਜਵਾਬ ਦੇਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਖਹਿਰੇ ਦੇ ਬਿਆਨ ਦੇ ਨਾਲ ਸਹਿਮਤ ਨਹੀਂ, ਤਾਂ ਫਿਰ ਇਸ ਗੱਲ ਨਾਲ ਤੁਸੀਂ ਸਹਿਮਤ ਹੋ ਪ੍ਰਤਾਪ ਸਿੰਘ ਬਾਜਵਾ ਸਾਹਿਬ? ਤੁਹਾਡੇ ਕਹਿਣ ਦਾ ਮਤਲਬ ਕਿ ਜੇ ਸਾਨੂੰ ਹੱਕ ਹਿਮਾਚਲ ਦੇ ਵਿੱਚ ਨਹੀਂ ਮਿਲਦੇ, ਜੇ ਸਾਨੂੰ ਹੱਕ ਬਿਹਾਰ ਦੇ ਵਿੱਚ ਨਹੀਂ ਮਿਲਦੇ, ਜੇ ਉੱਤਰਾਖੰਡ ਜਾਂ ਰਾਜਸਥਾਨ ਦੇ ਵਿੱਚ ਨਹੀਂ ਮਿਲਦੇ, ਗੁਜਰਾਤ ਦੇ ਵਿੱਚ ਨਹੀਂ ਮਿਲਦੇ, ਤਾਂ ਫਿਰ ਤੁਸੀਂ ਸਾਡੇ ਉਹਨਾਂ ਨੂੰ ਬਲਕਿ ਸਾਡੇ ਵਾਲੇ ਪਾਸੇ ਤੇ ਆ ਕੇ ਜਿਹੜੇ ਨੌਕਰੀਆਂ ਤੇ ਹੋਰ ਸਹੂਲਤਾਂ ਮਿਲ ਰਹੀਆਂ, ਤੁਸੀਂ ਇਸ ਹੱਕ ਦੇ ਵਿੱਚੋਂ ਕਿ ਪੰਜਾਬੀਆਂ ਨੂੰ ਹੋਰ ਸਹੂਲਤਾਂ ਦੂਜੇ ਸੂਬਿਆਂ 'ਚ ਨਾ ਮਿਲਣ ਪਰ ਉਹਨਾਂ ਨੂੰ ਸਾਡੇ ਮਿਲਣ? ਉਹਨਾਂ ਦਾ ਆਧਾਰ ਕਾਰਡ ਇੱਧਰ ਚੱਲ ਜਾਂਦਾ, ਉੱਥੋਂ ਦੇ ਜਿਹੜੇ ਐਸਸੀ ਲੋਕ ਵੀ ਨੇ ਉਹਨਾਂ ਦੀਆਂ ਵੀ ਸੁੱਖ ਸਹੂਲਤਾਂ ਇੱਥੇ ਮਿਲਦੀਆਂ ਨੇ ਉਹਨਾਂ ਨੂੰ ਵੀ ਤੇ ਐਸਸੀ ਵਾਲੀਆਂ, ਪਰ ਸਾਡੇ ਜਿਹੜੇ ਐਸਸੀ ਭਾਈਚਾਰਾ ਜਾਂ ਡਰਾਈਵਰ ਭਾਈਚਾਰਾ ਉਧਰ ਜਾਂਦਾ, ਕੋਈ ਗੱਲਬਾਤ ਹੋ ਜਾਂਦੀ ਹੈ, ਨਾ ਤਾਂ ਉਹਨਾਂ ਦਾ ਇਲਾਜ ਮੁਫਤ ਹੁੰਦਾ, ਜਦ ਕਿ ਪੰਜਾਬ ਗੈਰ ਪੰਜਾਬੀਆਂ ਨੂੰ ਵੀ ਇਲਾਜ ਜਿਹੜਾ ਉਹ ਮੁਫਤ ਦੇ ਰਿਹਾ। ਤੇ ਫਿਰ ਦੂਜੇ ਸੂਬੇ ਸਾਡੇ ਨਾਲ ਵਿਤਕਰਾ ਕਿਉਂ ਕਰਦੇ ਆ? ਇਸ ਤੇ ਕਾਨੂੰਨ ਬਣਾਉਣਾ ਲਾਜ਼ਮੀ ਹੈ। ਔਰ ਜੇ ਤੁਸੀਂ ਗੱਲ ਕਰਦੇ ਹੋ ਕਿ ਸਾਡੇ ਲੋਕ ਵੀ ਕੈਨੇਡਾ, ਅਮਰੀਕਾ, ਦੂਜੇ ਹੋਰ ਸੂਬਿਆਂ ਦੇ ਵਿੱਚ ਵਸ ਜਾਂਦੇ ਆ, ਤਾਂ ਉਹ ਪੂਰਾ ਇੱਕ ਪ੍ਰੋਪਰ ਕ੍ਰਾਈਟੇਰੀਆ ਹੈਗਾ ਜਿਹਦੇ ਤਹਿਤ ਉਹ ਉੱਥੇ ਵਸ ਰਹੇ ਨੇ। ਹੁਣ ਇੱਥੇ ਬਹੁਤ ਸਾਰੇ ਥਾਵਾਂ ਤੇ ਆਪਾਂ ਨੂੰ ਦੇਖਣ ਨੂੰ ਮਿਲਿਆ ਕਿ ਜਿਹੜੇ ਸਾਡੇ ਪ੍ਰਵਾਸੀ ਭਾਈਚਾਰਾ ਹੈਗਾ, ਜਿਹੜਾ ਗੈਰ ਪੰਜਾਬੀ ਭਾਈਚਾਰਾ, ਮੈਂ ਫਿਰ ਸ਼ਬਦ ਇੱਥੇ ਯੂਪੀ ਬਿਹਾਰ ਨਹੀਂ ਵਰਤ ਰਿਹਾ, ਤਾਂ ਜਿਹੜਾ ਸਾਡਾ ਗੈਰ ਪੰਜਾਬੀ ਭਾਈਚਾਰਾ ਉਹ ਆਪਣੇ ਸੂਬੇ ਦਾ ਆਧਾਰ ਕਾਰਡ ਵੀ ਰੱਖ ਰਿਹਾ ਔਰ ਪੰਜਾਬ ਦਾ ਵੀ ਰੱਖ ਰਿਹਾ। ਉਹ ਆਪਣੇ ਸੂਬੇ ਚੋਂ ਜਾ ਕੇ ਵੀ ਸਹੂਲਤਾਂ ਲੈ ਰਿਹਾ ਤੇ ਇੱਧਰੋਂ ਵੀ ਲੈ ਰਿਹਾ। ਇਹ ਸਮਝੋਂ ਬਾਹਰ ਗੱਲ ਹੈ ਕਿ ਅਜਿਹਾ ਚੱਲ ਕਿਉਂ ਰਿਹਾ। ਪੰਜਾਬ ਦੇ ਖਿਲਾਫ ਇਹ ਵੱਡੀ ਸਾਜ਼ਿਸ਼ ਹੈ, ਇਸ ਨੂੰ ਰੋਕਣ ਦੀ ਲੋੜ ਹੈ ਔਰ ਪੰਜਾਬੀਆਂ ਨੂੰ ਵੀ ਉਹ ਲੋਕ ਪਛਾਣਨ ਦੀ ਲੋੜ ਹੈ ਜਿਹੜੇ ਚੰਦ ਵੋਟਾਂ ਦੇ ਕਰਕੇ ਤੁਹਾਡੇ ਹੱਕਾਂ ਨੂੰ ਨਹੀਂ ਸੁਰੱਖਿਅਤ ਕਰ ਸਕਦੇ। ਔਰ ਸਾਨੂੰ ਇਹੋ ਜਿਹੇ ਆਗੂਆਂ ਦੀ ਲੋੜ ਹੈ, ਸਾਨੂੰ ਇੱਕ ਅਜਿਹੀ ਪਾਰਟੀ ਦੀ ਲੋੜ ਹੈ ਜਿਹੜੀ ਹੋਰ ਸੂਬਿਆਂ ਨੂੰ ਨਾ ਦੇਖੇ, ਦੇਸ਼ ਦੇ ਪ੍ਰਤੀ ਜ਼ਰੂਰ ਉਹ ਜ਼ਰੂਰ ਜੇ ਮੈਂ ਕਹਾਂ ਇਮਾਨਦਾਰ ਰਹੇ, ਪਰ ਸਭ ਤੋਂ ਪਹਿਲਾਂ ਇਮਾਨਦਾਰੀ ਸਾਡੀ ਸੂਬੇ ਦੇ ਨਾਲ ਬਣਦੀ ਹੈ। ਔਰ ਉਹ ਪਾਰਟੀ ਜਿਹੜੀ ਸਾਡੇ ਸੂਬੇ ਦੀ ਗੱਲ ਕਰੇ, ਸਾਡੇ ਸੂਬੇ ਦੇ ਲੋਕਾਂ ਦੀ ਗੱਲ ਕਰੇ, ਸਾਡੇ ਸੂਬੇ ਦੇ ਲੋਕਾਂ ਦੇ ਹੱਕਾਂ ਦੀ ਗੱਲ ਕਰੇ, ਤੇ ਉਹ ਪਾਰਟੀ ਸਾਨੂੰ ਚਾਹੀਦੀ ਆ। ਉਹ ਪਾਰਟੀ ਨਹੀਂ ਚਾਹੀਦੀ ਕਿ ਯੂਪੀ, ਬਿਹਾਰ, ਉੱਤਰਾਖੰਡ ਜਾਂ ਕਿਸੇ ਹੋਰ ਪਾਸੇ ਵੋਟਾਂ ਟੁੱਟਦੀਆਂ ਦੇਖ ਕੇ ਇਹ ਪਾਰਟੀਆਂ ਜਿਹੜੀਆਂ ਸਾਡੇ ਪੰਜਾਬੀਆਂ ਦੇ ਹੱਕ ਹੀ ਭੁੱਲ ਜਾਣ, ਇਹੋ ਜਿਹੀ ਨਹੀਂ ਚਾਹੀਦੀ। ਇਹ ਜ਼ਰੂਰ ਹੈ ਕਿ ਇੱਥੇ ਸੁਖਪਾਲ ਸਿੰਘ ਖਹਿਰਾ ਦੇ ਬਿਆਨ ਨੂੰ ਤੋੜ ਮਰੋੜ ਕੇ ਜ਼ਰੂਰ ਪੇਸ਼ ਕੀਤਾ ਗਿਆ, ਪਰ ਠੀਕ ਹੈ, ਸਾਨੂੰ ਨਹੀਂ ਪਤਾ ਇਹਦਾ ਫਾਇਦਾ ਨੁਕਸਾਨ ਕਿੰਨਾ ਹੋਊਗਾ ਸਿਆਸੀ ਤੌਰ ਤੇ ਇਹਨਾਂ ਨੂੰ, ਪਰ ਹਾਂ ਪੰਜਾਬੀਆਂ ਸਾਹਮਣੇ ਉਹ ਚਿਹਰੇ ਜ਼ਰੂਰ ਨੰਗੇ ਹੋ ਗਏ ਜਿਹੜੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨਾਲ ਖੜਦੇ ਆ ਤੇ ਜਿਹੜੇ ਚੰਦ ਵੋਟਾਂ ਦੇ ਲਈ ਪੰਜਾਬੀਆਂ ਦੇ ਹੱਕਾਂ ਨੂੰ ਅਜੇ ਹੀ ਜਿਹੜਾ ਛੱਡ ਜਾਂਦੇ ਆ, ਪੂਛਾਂ ਚੱਕ ਕੇ ਭੱਜ ਲੈਂਦੇ ਆ, ਉਹ ਉਹਨਾਂ ਦੇ ਵੀ ਚਿਹਰੇ ਨੰਗੇ ਹੋ ਗਏ ਆ। ਤੇ ਇਹ ਜ਼ਰੂਰ ਪੰਜਾਬੀਆਂ ਨੂੰ ਇਹੋ ਜਿਹੇ ਚਿਹਰੇ ਪਛਾਣਨ ਦੀ ਲੋੜ ਹੈਗੀ ਆ। ਉਮੀਦ ਕਰਦੇ ਆ ਕਿ ਸਾਡੀ ਰਿਪੋਰਟ ਤੁਹਾਨੂੰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ। ਧੰਨਵਾਦ।